ਚਾਹੋਗੇ ਜੀ ਇਹ ਘਟਨਾ ਸਥਲ ਤੇ ਪਹੁੰਚੇ ਹੋ ਮੌਕੇ ਤੇ ਕਿਸ ਤਰ੍ਹਾਂ ਦੀ ਘਟਨਾ ਹੋਈ ਹੈ ਜੀ ਅੱਜ ਸਵੇਰੇ ਕਰੀਬ ਲਗਾ ਗਿਆ 9:30 ਵਜੇ ਲੱਗੇ ਸਨ ਕਿ ਈਅਰਵੈਲ ਚੌਂਕ ਦੇ ਵਿੱਚ ਕਿਸੇ ਸੰਨੇਰੀਆ ਪ੍ਰਕਾਰ ਤੇ ਆਦੀ ਸੀ ਜੀ ਜਿੱਦਾਂ ਹੀ ਪਾਰ ਕੀਤੀ ਸਾਈਡ ਤੋਂ ਜਿਹੜੇ ਕਫਲ ਤੇ ਸਟੇਟ ਦੇ ਜਿਸਪੀਐਨਸ ਵਾਲੇ ਆ ਕੇ ਉਹ ਭਾਈ ਨੇ ਚਾਰ ਤੋਂ ਪੰਜ ਜਿਹੜੇ ਸ਼ਾਰਟ ਜਿਹੜੇ ਭਾਈ ਮਿੰਦੇ ਨਾਲ ਹਿੱਟ ਹੋਏ ਬਾਦ ਉਹਨਾਂ ਨੇ ਬਿਜਟ ਕੀ ਹਸਪੀਟਲ ਜਿਹੜਾ ਚੱਲਦਾ ਕਿੰਨਾ ਵੀ ਹਾਲ ਪੇਟੀਕਲ ਸੀ ਉਹਨਾਂ ਨੂੰ ਪਹਿਲਾ ਪਤਾ ਲੱਗਾ ਕਿ ਉਹ ਸਪਾਇਰ ਹੋ ਗਏ ਸੋ ਕੋ ਬਰੀ ਅਨਫਰਚੂਨੇਟ ਇਨਸੀਡੈਂਟ ਹੈ ਪਰ ਇਹਦੇ ਵਿੱਚ ਨਾ ਕੋਈ ਸੀਰੀਅਸ ਨਹੀਂ ਹੈ ਕਿ ਅਸੀਂ ਇਹਦੀ ਰਿਕਸ਼ਾ ਨੂੰ ਬਹੁਤ ਵਧੀਆ ਜਿਹੜਾ ਹੈ ਜਿਹੜਾ ਜੀ ਉਹ ਤੇ ਹੀ ਵਰਕਆਊਟ ਸਟਾਰਟ ਕਰਤਾ ਹੈ ਬੱਦਬਦ ਵੀ ਮਾ ਜਿਹਨੇ ਉਹਨੂੰ ਵਰਕ ਤੇ ਲਾ ਦਿੱਤਾ ਜਲਦੀ ਅਸੀਂ ਉਹਨੂੰ ਵੇਖਦੇ ਹਾਂ ਸਰ ਅੱਜ ਦਾ ਕਾਰਨ ਮੰਨਿਆ ਜਾ ਰਿਹਾ ਹੈ ਜਾਂ ਫਰੋਟੀ ਹੈ ਕੋ ਰੰਜਿਸ਼ ਕੋਈ ਹੈ ਇਹਦਾ ਕਸੂਰ ਅੰਡਰ ਇਨਵੈਸਟੀਗੇਸ਼ਨ ਹੈ ਉਹ ਅਸੀਂ ਸਾਰਾ ਤੁਹਾਨੂੰ ਸਰਰ एक्सप्लेन ਕਰਾਂਗੇ ਜੀ ਅਸੀਂ ਸਰ ਬਿਲਕੁਲ ਕਿਸੇ ਨੂੰ ਵੀ ਇਹਦੀ ਫੇਕਰ ਕਰਨ ਦੀ ਲੋੜ ਨਹੀਂ ਹੈਗੀ ਕਿਉਂਕਿ ਜਦੋਂ ਵੀ ਜਿੱਥੇ ਵੀ ਪ੍ਰੋਸਪਰਿਟੀ ਹੁੰਦੀ ਆ ਜਿੱਥੇ ਵੀ ਤਰੱਕੀ ਹੁੰਦੀ ਆ ਇਹੋ ਜਿਹਾ ਮਾੜਾ ਅੰਸਰ ਗੰਦੇ ਅਨੁਸ਼ਾਨ ਬਾਹਰੋਂ ਅੰਦਰੋਂ ਆ ਕੇ ਇਹੋ ਜਿਹਾ ਵਿਅਕਤ ਕਰਦੇ ਰਹਿੰਦੇ ਆ ਆਪਾ ਹੱਤਵਾਦ ਵੀ ਝੱਲਿਆ ਵਾ ਪੰਜਾਬੀਆਂ ਨੇ ਆਪਾਂ ਕਿਹੜਾ ਉਹ ਤੋਂ ਆਪਣਾ ਸ਼ਹਿਰ ਬਾਜ਼ਾਰ ਛੱਡ ਕੇ ਭੱਜ ਗਏ ਸੀ ਬਿਲਕੁਲ ਆਪ ਦਾ ਮਨਮਾਨ ਦੇ ਨਾਲ ਜਿਹੜਾ ਅਸੀਂ ਪੂਰੇ ਜਿਹੜੀ ਪੰਜਾਬ ਪੁਲਿਸ ਉਹ ਬਿਲਕੁਲ ਸਮਰਥ ਹੈਗੀ ਆ ਤੁਹਾਡੀ ਸਾਰਿਆਂ ਦੀ ਲੋਕਾਂ ਦੀ ਆਮ ਖਾਸ ਦੀ ਰਾਖੀ ਆ ਉਸਤੇ ਬਿਲਕੁਲ ਬਾਜ਼ਾਰ ਜਿਹੜਾ ਨੋਰਮਲ ਵਾਂਗੂ ਕੰਮ ਕਰਨਾ ਚਾਹੀਦਾ ਇਹ ਠੀਕ ਆ ਅੱਜ ਅਫਸੋਸ ਦੀ ਘੜੀ ਆ ਕਿ ਇੱਕ ਸਾਡੇ ਵਿੱਚੋਂ ਸਾਡਾ ਭਰਾ ਜਿਹੜਾ ਹੈਗਾ ਸਾਡਾ ਸਾਥੀ ਉਹ ਸਾਨੂੰ ਵਿਛੋੜਾ ਦੇ ਗਿਆ ਅਫਸੋਸ ਠੀਕ ਆ ਸਾਰਿਆਂ ਨੂੰ ਹੈਗਾ ਲੇਕਿਨ ਕੋਈ ਵੀ ਦਿਮਾਗ ਤੇ ਇਹ ਦਿਮਾਗ ਤੇ دہشت ਲਿਆਉਣ ਦੀ ਲੋੜ ਨਹੀਂ ਹੈਗੀ ਔਰ ਜਿਹੜੀ ਤੁਹਾਡੇ ਅੱਜ ਦਹਿਸ਼ਤ ਹੈਗੀ ਆ ਮੈਂ ਤੁਹਾਨੂੰ ਇਹ ਯਕੀਨ ਦਵਾਉਣਾ ਜਦੋਂ ਅਸੀਂ ਇਸ ਟੀਨ ਨੂੰ ਅਨਪਲੱਗ ਕਰਦਾਂਗੇ ਜਦੋਂ ਇਸ ਚੀਜ਼ ਨੂੰ ਅਸੀਂ ਤੁਹਾਡੇ ਸਾਹਮਣੇ ਉਹਨਾਂ ਬੰਦਿਆਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ ਸਜ਼ਾ ਮਿਲਦੀ ਦਿਖੂਗੀ ਤੁਹਾਨੂੰ ਆਪਣੇ ਆਪ ਜਿਹੜਾ ਹੈਗਾ ਵਾ ਮਾਨ ਮਹਿਸੂਸ ਹੋ ਸਰ ਮਾਮਲਾ ਫਿਰੋਤੀ ਦਾ ਲੱਗਦਾ ਜੀ ਪਹਿਲੀ ਦ੍ਰਿਸ਼ਟੀ ਨੇ ਵੀ ਵੇਖੋ ਜਿਹੜਾ ਵੀ ਕੋਈ ਬੰਦਾ ਹੁੰਦਾ ਕੋਈ ਮਕਸਦ ਹੁੰਦਾ ਇੱਕ ਮਕਸਦ ਹੁੰਦਾ ਵਾ ਕਿਸੇ ਦੀ ਜਾਤੀ ਦੁਸ਼ਮਣੀ ਦਾ ਤਾਂ ਉਹ ਇਸ ਬਾਰਡਰ ਲੈਵਲ ਤੇ ਜਾਂਦਾ ਦੂਸਰਾ ਜਿਹੜੀ ਆਪਾਂ ਗੱਲ ਕਰਦੇ ਆ ਰੈਨਸਮ ਵਾਲਾ ਜਾਂ ਆਪਣੀ دہشت ਪੜਾਉਣੀ ਬਾਅਦ ਚ ਵੀ ਇੱਕ ਇੱਕ ਬੰਦੇ ਦੇ ਉੱਤੇ ਗੱਲ ਕਰਕੇ ਬਾਕੀਆਂ ਦੇ ਉੱਤੇ دہشت ਪਾ ਕੇ ਤੇ ਪੈਸਾ ਪੂਸਾ ਹੀ ਹੋਰ ਤਰੀਕੇ ਹੁੰਦੇ ਨੇ ਸੋਏ ਬੜੇ ਵਧੀਆ ਇੱਕ شریف ਆਪਦੇ ਬਿਜ਼ਨਸਮੈਨ ਸੀਗੇ ਔਰ ਦੋਵੇਂ ਐਂਗਲਾਂ ਤੇ ਅਸੀਂ ਜਿਹੜੀ ਹੈਗੀ ਆ ਜਾਂ ਜੰਨੇ ਵੀ ਐਂਗਲ ਹੈਗੇ ਉਹਨਾਂ ਤੇ ਅਸੀਂ ਪੂਰੀ ਟੰਗ ਦੇ ਨਾਲ ਵਰਕਆਊਟ ਕਰ ਰਹੇ ਹਾਂ ਔਰ ਜੀਤੀਏ ਦਾ ਰਿਜ਼ਲਟ ਕਰਦੇ ਕਿਦੇ ਵਿੱਚ ਕਈ ਐਂਗਲ ਨੇ ਤੋ ਇਹ ਬੜੀ ਮਤਪਾਂ ਉਪਾ ਕੀ ਘਟਨਾਵਾਂ ਵੀ ਜਿਹੜੀ ਇਹ ਵਾਰਤਤਾਤ ਹੋਈ ਹੈ ਔਰ ਜਿੰਨਾ ਵੀ ਜਲੀਲ ਇਨਸਾਨਾਂ ਨੇ ਇਹ ਹੋਇਆ ਕੰਮ ਕੀਤਾ ਅਸੀਂ ਪੂਰੇ ਉਹਦੇ ਲਈ ਸਾਡੇ ਕੋਲ ਪੁਖਤਾ ਜਿਹੜੇ ਹੈਗੇ ਆ ਕੋਈ ਟਿਪਸ ਤੇ ਸਾਨੂੰ ਕਈ ਪੁਖਤਾ ਸਬੂਤ ਉਹਦੇ ਮਿਲਦੇ ਰਿਜ਼ਲਟ ਬਹੁਤ ਜਲਦੀ ਤਾਂ ਦੇਖੇ ਹੋਣਗੇ ਸੋ ਜਿਹੜੇ ਵੀ ਬੰਦਿਆਂ ਨੇ ਇਹਦੇ ਚ ਇਨਵੋਲ ਨੇ ਜਿਹੜੇ ਅਗੇ ਜਾਂ ਇਹਨਾਂ ਦੇ ਪਿੱਛੇ ਸੀਗੇ ਤੋ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ ਇਹਦੇ ਵਧੀਆ ਰਿਜ਼ਲਟ ਤੁਹਾਡੇ ਸਾਹਮਣੇ ਆਉਣਗੇ ਔਰ ਇਹ ਮੈਂ ਦੁਬਾਰਾ ਦੱਸ ਦਿੰਦਾ ਪਹਿਲਾਂ ਵੀ ਤੇ ਹੁਣ ਵੀ ਪੰਜਾਬ ਪੁਲਿਸ ਪੰਜਾਬ ਸਰਕਾਰ ਇਹੋ ਜੇ ਕਿਸੇ ਵੀ ਬਤਰੀ ਦੇ ਨਾਲ ਪੰਜਾਬ ਪੁਲਿਸ ਸਾਡੇ ਡੀਪੀ ਮਾਨਯੋਗ ਡੀਜੀਪੀ ਸਾਹਿਬ ਸੀਐਮ ਸਾਹਿਬ ਇਹੋ ਜੇ ਜਿਹੜਾ ਗੈਂਗਸਟਰਿਜ਼ਮ ਹੈ ਇਹਦੇ ਸਖਤ ਜਿਹੜੀ ਕਾਰਵਾਈ ਹਮੇਸ਼ਾ ਹੁੰਦੀ ਰਹੀ ਹੈ ਇਹ ਨਵੇਂ-ਨਵੇਂ ਉੱਠਦੇ ਰਹਿੰਦੇ ਆ ਨਵੇਂ-ਨਵੇਂ ਇਹੋ ਜਿਹੇ ਆਪਣੇ ਆਪ ਦੇ ਕਰਤੂਤਾਂ ਕਰਦੇ ਆ ਫੜਿਆ ਆਪਣਾ ਨਾਮ ਬਣਾਉਣ ਨੂੰ ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ ਭੁੱਖ ਨਾਲ ਢੰਗੀ ਆ ਉਹ ਇਹੋ ਜਿਹੀਆਂ ਵਾਰਤਾਤਾਂ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਸ਼ ਦੱਸ ਕੇ ਆਹਮ ਜਿਹੜਾ شریف ਸ਼ਹਿਰੀ ਤੇ ਬਿਜ਼ਨਸਮੈਨ ਉਹਦੇ ਤੇ ਦਹਿਸ਼ਤ ਪਾ ਦੇ ਉਹਨਾਂ ਤੋਂ ਇਹ ਪੈਸੇ ਇਕੱਠੇ ਕਰ ਲਈ ਜਾਂ ਰੈਂਸਮ ਲਈ ਕੱਲ ਨੂੰ ਇਕੱਠਾ ਕਰ ਲਈ ਇਹਨਾਂ ਦੀਆਂ ਇਹ ਤਰੀਕੇ ਵਾਰਤਾਤ ਜਿਹੜੇ ਆ ਉਹ ਉਹਨੂੰ ਪਈ ਨਾ ਸਰ ਇਹ ਸੱਤਿਆ ਦੇ ਮਾਮਲੇ ਵਿੱਚ ਗੈਂਗਸਟਰ ਕੋਈ ਬਾਤ ਨਸੀ ਜਾ ਰਹੀ ਸਰ ਇੱਕ ਪੇਜ ਹੈ ਆਰਜੂ ਬਿਸ਼ਰੋਈ ਨਾਮ ਦਾ ਫੇਸਬੁਕ ਪੇਜ ਹੈ ਜੀ ਉਸ ਦੇ ਉੱਪਰ ਜ਼ਿੰਮੇਵਾਰੀ ਲਈ ਗਈ ਹੈ ਜੀ ਜੀ ਜ਼ਿੰਮੇਵਾਰੀ ਜਿਹੜੀ ਲਈ ਆ ਉਹ ਸਾਨੂੰ ਉਹ ਪੇਜ ਅਸੀਂ ਵੇਖ ਲਿਆ ਉਹਦੇ 'ਚ ਦੇਖਾਂਗੇ ਵੀ ਇਹ ਜ਼ਿੰਮੇਵਾਰੀ ਫੇਕ ਲਈ ਗਈ ਹੈ ਕਿਤੇ ਸਾਡੀ ਤਕਨੀਕ ਨੂੰ ਗਮਰਾਹ ਕਰਨ ਲਈ ਤਾਂ ਨਹੀਂ ਲਈ ਗਈ ਔਰ ਜਿਹੜੀ ਵੀ ਇਹਦੇ ਜਿਹੜੇ ਮੇਨ ਬੰਦੇ ਹੋਣਗੇ ਉਹਨਾਂ ਤੱਕ ਅਸੀਂ ਬਹੁਤ ਜਲਦੀ ਪਹੁੰਚਾਂਗੇ ਵੀ ਵਿਲ ਰੀਲ ਥੈਮ ਆਊਟ ਔਰ ਉਹਨਾਂ ਨੂੰ ਮਸਾਲੀ ਪੈਨਿਸ਼ਮੈਂਟ ਦੇ ਜੀ ਸਰ ਜਿਹੜਾ ਸਾਡਾ ਮਾਮਲਾ ਆ ਗਿਆ ਉਸੇ ਆਸਵਾਸਨ ਦੇਣਾ ਚਾਹੁੰਗੇ ਇਸ ਵਕਤ ਬੋਹਰਬੰਦ ਦੀ ਕਾਲ ਹੋ ਗਈ ਹੈ ਨਹੀਂ ਜੀ ਹੋੜ ਅਸੀਂ ਹਸਪੀਟਲ ਜਾ ਰਹੇ ਹਾਂ ਜਿਹੜੇ ਮੌਕੇ ਦੇ ਉੱਤੇ ਸਾਨੂੰ ਚਾਲ ਰੌਂਗ ਜਿਹੜੇ ਮਿਲੇ ਉਹ ਵੱਖ-ਵੱਖ ਬੋਰਡ ਦੇ ਸੀਗੇ ਮੌਕੇ ਤੇ ਜਿਹੜੇ ਆ ਤਿੰਨ ਬੰਦੇ ਜਿਹੜੇ ਸਾਨੂੰ ਕੋਟੇਜ ਦੇ ਵਿੱਚ ਦਸੇ ਨੇ ਅੱਗੇ ਫਰਦਰ ਵੀ ਜਿਹੜਾ ਹੈਗਾ ਵਾ ਕਿੱਥੋਂ ਕਿੱਥੋਂ ਤੱਕ ਇਹ ਲੀਡਸ ਗਈਆਂ ਨੇ so that is part of investigation Ease, located, disclose, hai, Jaisa, But, mm -hmm. is मौके दी डिस्क्लोज ਨਹੀਂ ਕੀਤੀਆਂ ਜਾ ਸਕਦੀਆਂ ਬਟ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਕਿ ਇਹਦਾ ਰਿਜ਼ਲਟ ਬਹੁਤ ਜਲਦੀ ਕੱਢਾ ਸੇਕੀ